ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਇੱਕ ਵਪਾਰੀ ਦੀ ਪਿਸਤੌਲ ਦੀ ਨੋਕ ਦੇ ਉੱਤੇ ਹੋਈ ਲੁੱਟ। ਦੱਸਿਆ ਜਾ ਰਿਹਾ ਹੈ ਕਿ ਇਹ ਦੁਕਾਨ ਦੁਕਾਨ ਗਾਹਕ ਬਣ ਕੇ ਦੁਕਾਨ ਦੇ ਉੱਤੇ ਆਏ ਤੇ ਉਹਨਾਂ ਨੇ ਵਪਾਰੀ ਤੋਂ ਨੂੰ ਪਿਸਤੌਲ ਦੀ ਨੋਕ ਦੇ ਉੱਤੇ ਗੱਲੇ ਖਾਲੀ ਕਰਨ ਵਾਸਤੇ ਕਿਹਾ ਤੇ ਪੈਸੇ ਦੇਣ ਵਾਸਤੇ ਕਿਹਾ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈ ਕੈਦ ਹੋ ਗਈਆਂ, ਜਿਹੜੀਆਂ ਤੁਹਾਨੂੰ ਸੀਸੀਟੀਵੀ ਕੈਮਰੇ 'ਚ ਦਿਖਾਈ ਦੇ ਰਹੀਆਂ। ਜਦੋਂ ਕਿ ਇਹ ਭੱਜਣ ਲੱਗੇ ਤਾਂ ਇੰਨੇ ਦੀ ਇੱਕ ਬੰਦਾ ਹੋਰ ਵਪਾਰੀ ਦੇ ਹੱਕ ਦੇ ਵਿੱਚ ਆਇਆ ਤਾਂ ਉਹ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇੰਨੇ ਦੀ ਉਸ ਲੁਟੇਰੇ ਵੱਲੋਂ ਵਪਾਰੀ ਦੇ ਮੋਢੇ ਦੇ ਉੱਤੇ ਸੂਆ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਤੇ ਹੋਰ ਲੋਕਾਂ ਨੇ ਇਕੱਠੇ ਹੋ ਕੇ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਲੁੱਟ ਕਰਨ ਦੀਆਂ ਹੋਈਆਂ ਕੈਦ। ਅਤੇ ਇਸ ਮਾਮਲੇ ਦੇ ਬਾਬਤ ਪੁਲਿਸ ਦਾ ਤੇ ਲੋਕਾਂ ਦਾ ਤੇ ਵਪਾਰੀ ਦਾ ਕੀ ਕਹਿਣਾ ਹੈ, ਆਓ ਆਪਾਂ ਗੱਲਬਾਤ ਕਰਦੇ ਹਾਂ ਇਸ ਮਾਮਲੇ ਦੇ ਵਿੱਚ।
ਉਹ ਸੂਆ ਮਾਰਿਆ। ਉਹਦਾ ਤਾਂ ਮਜ਼ਾ ਲਿਆ ਵੇ। ਮਾਤਾ।
ਕੀ ਨਾਮ ਹੈ ਤੇ ਕੀ ਘਟਨਾ ਵਾਪਰੀ ਸੀ?
ਮੇਰਾ ਨਾਮ ਜੀ ਨਰੇਸ਼ ਕੁਮਾਰ ਉਹ ਵਿੱਕੀ ਹੈ ਜੀ। ਮੈਂ ਬਾਬਾ ਦੀਪ ਸਿੰਘ ਨਗਰ ਦਾ ਨਿਵਾਸੀ ਹਾਂ। ਗਲੀ ਨੰਬਰ ਤਿੰਨ ਦੇ ਵਿੱਚ ਮੇਰੀ ਦੁਕਾਨ ਹੈ ਗੋਇਲ ਇਲੈਕਟ੍ਰੋਨਿਕਸ ਜੀ। ਮੈਂ ਜੀ ਆਪਦੀ ਦੁਕਾਨ ਤੇ ਬੈਠਾ ਸੀਗਾ ਜੀ। ਮੇਰੇ ਕੋਲ ਜੀ ਦੋ ਮੁੰਡੇ ਆਏ ਤੇ ਦੋ ਮੁੰਡੇ ਆਏ ਜੀ ਤੇ ਮੈਂ ਕਿਹਾ ਕਿਤੇ ਕਸਟਮਰ?
ਨਾਮ ਹੈ।
ਹਾਂਜੀ। ਮੈਂ ਕਿਹਾ ਬਾਈ ਜੀ ਕੀ ਹਾਲ ਹੈ? ਕਹਿੰਦੇ ਠੀਕ ਹੈ। ਮੈਨੂੰ ਉਹਨਾਂ ਨੇ ਗਾਲ ਕੱਢੀ ਜੀ, ਕਹਿੰਦੇ ਪੈਸੇ ਕੱਢ। ਮੈਂ ਯਾਰ ਕੌਣ ਹੋ ਯਾਰ, ਕਿਉਂ ਚੌੜ ਕਰੀ ਜਾਂਦਾ? ਕਹਿੰਦੇ ਤੈਨੂੰ ਸੁਣਦਾ ਨਹੀਂਗਾ, ਗੱਲਾ ਖੋਲ। ਤੇ ਦੂਜੇ ਜਿਹੜੇ ਬੰਦੇ ਦੇ ਪਿਸਤੌਲ ਪਾਈ ਵੀ ਸੀ ਜੀ, ਨਾਲ ਦੇ ਨੇ ਪਿਸਤੌਲ ਕੱਢ ਕੇ ਜੀ ਮੇਰੇ ਛਾਤੀ ਤੇ ਲਾ ਲਈ। ਕਹਿੰਦਾ ਪੈਸੇ ਕੱਢ, ਗੱਲਾ ਖੋਲ। ਮੈਂ ਜੀ ਗੱਲਾ ਖੋਲਤਾ। ਮੈਂ ਜੀ ਆਹ ਦੇਖ ਲਓ ਗੱਲੇ 'ਚ, ਮੈਂ ਹੁਣ ਤਾਂ ਜੀ ਆਇਆ ਜੀ, ਹਜੇ ਕਿਹੜਾ ਕੋਈ ਆਈ ਆਈ ਹੈ ਜਾਂ ਪੈਸੇ ਇਕੱਠੇ ਕੀਤੇ।
ਤੇ ਮੁੜ ਕੇ ਕਹਿੰਦਾ ਦੂਜਾ ਗੱਲਾ ਦੱਸ ਕਿੱਥੇ? ਮੈਂ ਦੂਜਾ ਗੱਲਾ ਦੇਖ ਲਓ, ਖੋਲ ਲਓ ਤੁਸੀਂ ਸਾਰੇ, ਫਰੋਲ ਲਓ। ਤੇ ਜੀ ਉਹ ਮੁੜ ਕੇ ਜੀ ਉਹ ਮੇਰੇ ਨਾਲ ਕਹਿੰਦੇ ਏਟੀਐਮ ਦੇ, ਮੇਰੇ ਏਟੀਐਮ ਚੱਕ ਲਏ ਜੀ ਉਹਨਾਂ ਨੇ।
ਹੂੰ
ਤੇ ਮੁੜ ਕੇ ਇਹਨਾਂ ਨੂੰ ਮੇਰਾ ਇਲੈਕਟ੍ਰੀਸ਼ੀਅਨ ਬੰਦਾ ਆ ਗਿਆ ਜੀ, ਮੇਰਾ ਫੋਨ ਖੋਲਿਆ ਜੀ ਉਹਨਾਂ ਨੇ।
ਹੂੰ
ਤੇ ਮੈਂ ਜੀ ਮੇਰਾ ਫੋਨ ਦੇ ਦਿਓ। ਇਹ ਮੇਰੇ ਕੋਲ ਇਲੈਕਟ੍ਰੀਸ਼ੀਅਨ ਆਇਆ ਜੀ, ਮੈਨੂੰ ਹੌਸਲਾ ਹੋ ਗਿਆ। ਉਹ ਅੰਦਰ ਜਦੋਂ ਵੜਿਆ ਜੀ ਤੇ ਉਹਨਾਂ ਨੇ ਦੇਖ ਲਿਆ ਇੱਕ ਬੰਦਾ ਹੋਰ ਆ ਗਿਆ, ਉਹ ਭੱਜਣ ਲੱਗੇ ਜੀ। ਜਿਹੜਾ ਪਿਸਤੌਲ ਵਾਲਾ ਮੁੰਡਾ ਸੀ ਉਹ ਭੱਜ ਗਿਆ ਜੀ। ਤੇ ਜੀ ਮੈਂ ਆਖਿਆ ਮੇਰਾ ਫੋਨ ਦੇ, ਫੋਨ ਦੇ। ਤੇ ਜਿਹੜਾ ਇਹ ਪਿਸਤੌਲ ਵਾਲਾ ਭੱਜ ਗਿਆ ਜੀ, ਮੈਨੂੰ ਮੈਂ ਜੀ ਇਹ ਤਾਂ ਭੱਜ ਗਿਆ। ਮੈਂ ਜਿਹੜਾ ਦੂਜਾ ਮੁੰਡਾ ਸੀ ਜੀ ਨਿਹੱ- ਨਿਹੱਤਾ ਸੀਗਾ ਤੇ ਉਹਦੀ ਜੇਬ 'ਚ ਸੂਆ ਸੀਗਾ ਜੀ, ਮੈਂ ਉਹਨੂੰ ਫੜ ਕੇ ਸਿੱਟ ਲਿਆ ਜੀ, ਮੈਂ ਤੇ ਮੇਰੇ ਇਲੈਕਟ੍ਰੀਸ਼ੀਅਨ ਨੇ।
ਹੂੰ
ਤੇ ਉਹਨੇ ਸੂਆ ਕੱਢ ਕੇ ਜੀ ਮੇਰੇ ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ ਜੀ।
ਹੂੰ
ਮੈਂ ਸਿਰ ਬਚਾ ਕਰ ਲਿਆ ਤੇ ਮੇਰੇ ਉਹਨੇ ਇੱਥੇ ਡੌਲੇ ਤੇ ਮਾਰਿਆ ਜੀ, ਮੋਢੇ ਤੇ।
ਹੂੰ
ਤੇ ਉਸ ਤੋਂ ਬਾਅਦ ਉਹ ਸੂਆ ਡਿੱਗ ਗਿਆ ਜੀ ਤੇ ਫਿਰ ਉਹ ਲੋਕਾਂ ਨੇ ਉਹਨੂੰ ਫੜ ਲਿਆ ਜੀ ਤੇ ਲੋਕਾਂ ਨੇ ਬਹੁਤ ਉਹਨੂੰ ਕੁੱਟਿਆ ਜੀ। ਇਹ ਤਿੰਨ ਜਾਣੇ ਸੀਗੇ ਜੀ ਮੋਟਰਸਾਈਕਲ ਤੇ ਜੀ।
ਅੱਛਾ, ਪਹਿਲਾਂ ਵੀ ਕਦੇ ਆਏ ਤੁਹਾਡੇ ਦੁਕਾਨ ਤੇ?
ਨਹੀਂ ਜੀ ਨਹੀਂ, ਪਹਿਲਾਂ ਨਹੀਂ ਆਇਆ।
ਪਹਿਲੀ ਵਾਰੀ ਆਏ?
ਹਾਂਜੀ, ਮੈਂ ਤਾਂ ਇਹਨਾਂ ਨੂੰ ਜਾਣਦਾ ਵੀ ਨਹੀਂ।
ਹੂੰ
ਇਹ ਜਿਹੜਾ ਬੰਦਾ ਫੜਿਆ ਸੀ ਉਹ ਕਹਿੰਦੇ ਇਹ ਬਿੱਲ ਹੈ ਜੀ ਕੋਈ ਬੰਗੀ ਨਗਰ ਦਾ ਦੂਜਾ।
ਅੱਛਾ।
ਇੱਕ ਮੋਟਰਸਾਈਕਲ ਵਾਲਾ ਪਤਾ ਨਹੀਂ ਕੌਣ, ਉਹ ਅਣਪਛਾਤਾ ਜੀ।
ਹਾਂ
ਇਹਨਾਂ ਕੋਲ ਲਾਇਸੈਂਸੀ ਰਿਵਾਲਵਰ ਹੈ ਜੀ।
ਹੂੰ
ਉਹ ਲਾਇਸੈਂਸੀ ਰਿਵਾਲਵਰ ਦੀ ਕਾਪੀ ਜੀ ਸਾਡੇ ਅਹ, ਇੱਥੇ ਪ- ਪਈ ਹੈ ਜੀ ਕਿਸੇ ਕੋਲ ਹੀ, ਤੇ ਉਹ ਪੁਲਿਸ ਨੂੰ ਦਿੱਤੀ ਹੈ ਜੀ ਅਸੀਂ।
ਹੂੰ ਹੂੰ
ਨਾਲ ਪਿਸਤੌਲ ਹੈ ਜੀ, ਪਿਸਤੌਲ ਤਾਂ ਲੈ ਕੇ ਭੱਜ ਗਏ, ਦੋ ਰੌਂਦ ਤੇ ਉਹਦੇ ਪਟਾ ਸੀਗਾ ਜੀ ਕਵਰ, ਉਹ ਪੁਲਿਸ ਨੂੰ ਅਸੀਂ ਦੇ ਚੁੱਕੇ ਜੀ।
ਹੂੰ ਕੀ ਕੁਝ ਲੈ ਲੈ ਕੇ ਵੀ ਗਏ ਦੁਕਾਨ ਤੋਂ?
ਉਹਨਾਂ ਨੇ ਗੱਲੇ ਚੋਂ ਜਿਹੜੇ ਮੇਰੇ ਪੈਸੇ ਸੀਗੇ ਉਹ ਲੈ ਗਏ ਸਾਰੇ।
ਅੱਛਾ, ਅੰਦਾਜ਼ਾ ਕੁਝ ਕਿੰਨੇ ਕੁ ਗੱਲੇ 'ਚ ਪੈਸੇ ਕੱਢ ਕੇ ਲੈ ਗਏ?
ਨਹੀਂ, ਕੁਛ ਨਹੀਂ ਪਤਾ ਜੀ। ਹਾਂਜੀ, ਕਿੰਨੇ ਸੀ ਮੇਰੇ ਨਹੀਂ ਧਿਆਨ।
ਹੋਰ ਇਸ ਤੋਂ ਇਲਾਵਾ ਹੋਰ ਕੋਈ ਤੁਹਾਡੇ ਸੱਟਾਂ ਸੱਟਾਂ
ਨਹੀਂ, ਬਸ ਜੀ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ, ਗੋਲੀ ਮਾਰ ਗੋਲੀ ਮਾਰਦੇ ਸੀਗੇ ਜੀ ਮੇਰੇ।
ਅੱਛਾ।
ਪਰ ਮੈਂ ਉਹਨੂੰ ਹੱਥ ਜੋੜੇ, ਮੈਂ ਕਿਹਾ ਮੇਰੇ ਨਿੱਕੇ ਨਿੱਕੇ ਬੱਚੇ ਆ, ਤੁਸੀਂ ਗੱਲੇ ਜਿਹੜੇ ਪੈਸੇ ਲੈ ਜਾਓ ਤੇ ਵਗ ਜਾਓ।
ਹੂੰ ਸਰ, ਕੀ ਘਟਨਾ ਵਾਪਰੀ ਹੈਗੀ ਆ ਅਜੀਤ ਨਾਲ?
ਮੈਨੂੰ ਜਦੋਂ ਪਤਾ ਲੱਗਿਆ, ਮੈਂ ਉੱਥੇ ਪਹੁੰਚਿਆ ਤਿੰਨ ਨੰਬਰ ਗਲੀ 'ਚ, ਤਾਂ ਉੱਥੇ ਸਾਡੇ ਮਤਲਬ ਵਿੱਕੀ ਰਾਮ ਜੀ ਆ, ਉਹਨਾਂ ਦੀ ਦੁਕਾਨ ਹੈ ਇਲੈਕਟ੍ਰੋਨਿਕਸ ਦੀ, ਪੱਕਾ ਨਾਮ ਨਰੇਸ਼ ਕੁਮਾਰ ਹੈ। ਪਤਾ ਇਹ ਲੱਗਿਆ ਵੀ ਤਿੰਨ ਜਣੇ ਆਏ ਸੀਗੇ, ਉਹਦੇ ਕੰਨ ਤੇ ਪਿਸਟਲ ਲਾ ਕੇ ਉਹਦੇ ਤੋਂ ਜੋ ਵੀ ਕਹਿੰਦੇ ਗੱਲੇ ਦੇ ਵਿੱਚ ਹੈ ਕੱਢਦੇ ਸਾਰਾ ਕੁਝ। ਤਾਂ ਉੱਥੇ ਇੰਨੇ ਦੌਰਾਨ ਜਦੋਂ ਕੁਝ ਮਾਰਿਆ ਵੀ ਉਹਨਾਂ ਨੇ, ਮਤਲਬ ਕਿ ਕੋਈ ਸੀ ਉਹਦੇ ਕੋਲ ਸੂਆ ਵਗੈਰਾ ਉਹਨਾਂ ਕੋਲ ਸ਼ਾਇਦ ਕੁਝ ਨਾਲ।
ਹੂੰ
ਤਾਂ ਉਦੋਂ ਬਾਅਦ 'ਚ ਫਿਰ ਜਦੋਂ ਜਾਣ ਲੱਗੇ ਤਾਂ ਇੰਨੇ ਕੋਈ ਬੰਦਾ ਹੋਰ ਆ ਗਿਆ ਇਲੈਕਟ੍ਰੀਸ਼ੀਅਨ, ਉਹਨੇ ਆ ਕੇ ਨਾਲ ਲੱਗ ਕੇ ਤੇ ਇੱਕ ਬੰਦਾ ਫੜ ਲਿਆ ਮੌਕੇ ਤੇ, ਦੋ ਭੱਜ ਗਏ।
ਹੂੰ ਕਿੰਨੇ ਕੁ ਵਜੇ ਦੀ ਘਟਨਾ ਸਰ ਇਹ ਤੇ ਅਹ, ਕਿਸ ਤਰ੍ਹਾਂ ਦਾ ਮਾਹੌਲ?
ਲਗਭਗ ਕ੍ਰਿਸ਼ਨ ਜੀ ਦੱਸੋ ਕਿੰਨੇ ਵਜੇ ਘਟਨਾ ਹੈ?
ਸਾਢੇ ਗਿਆਰਾਂ, ਗਿਆਰਾਂ ਸਵਾ ਗਿਆਰਾਂ ਦੇ ਵਿੱਚ ਦੀ ਹੈ।
ਗਿਆਰਾਂ ਸਵਾ ਗਿਆਰਾਂ ਦਿਨ ਦੇ ਟਾਈਮ।
ਦਿਨ ਦਿਨ ਦੇ ਟਾਈਮ ਜੀ?
ਹਾਂ, ਹੁਣੀ।
ਕੀ ਲੱਗਦਾ ਜਿਸ ਤਰ੍ਹਾਂ ਦਿਨ ਦਿਹਾੜੇ ਕਾਰੋਬਾਰੀਆਂ ਨੂੰ ਇਸ ਤਰ੍ਹਾਂ ਨਿਸ਼ਾਨਾ ਬਣਾਉਣਾ?
ਬਹੁਤ ਮਾੜੀ ਗੱਲ ਹੈ ਇਹ, ਇਦੋਂ ਮਾੜੀ ਗੱਲ ਨਹੀਂ ਹੋ ਸਕਦੀ।
ਹੂੰ
ਇੱਕ ਦੁਕਾਨਦਾਰ ਦੀ ਕੋਈ ਸੇਫਟੀ ਨਹੀਂ, ਜਿਹੜੀ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਲੋਕਾਂ ਨੂੰ ਜਿਹੜੇ ਨਰੇਸ਼ ਕੁਮਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਇਹ ਜਿਹੜੇ ਇਸ ਤਰ੍ਹਾਂ ਦੇ ਮਾਹੌਲ ਬਣਿਆ ਹੈ, ਇਹਨੂੰ ਠੱਲ ਪਾਉਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇੱਥੇ ਗਸ਼ਤ ਵਗੈਰਾ ਲਾਈ ਜਾਵੇ ਦੀਪ ਸਿੰਘ ਨਗਰ ਦੇ ਵਿੱਚ।
ਜੀ।
ਤਿੰਨ ਜਣੇ ਸੀਗੇ, ਇੱਕ ਚਲਾ ਰਿਹਾ ਸੀਗਾ, ਇੱਕ ਇਹਦੇ ਨਾਲ ਸੀ। ਇਹ ਬੰਦਾ ਫੜ ਲਿਆ, ਉਹ ਇਹਨੂੰ ਛੱਡ ਕੇ ਭੱਜ ਗਏ।
ਅੱਛਾ, ਇੱਕ ਮੋਟਰਸਾਈਕਲ ਤੇ ਤਿੰਨ ਜਣੇ ਆਏ?
ਤਿੰਨ ਜਣੇ ਆਏ ਸੀਗੇ ਬਾਈ ਜੀ, ਮੀਂਹ ਪੈਂਦਾ ਸੀ, ਗਿਆਰਾਂ ਸਵਾ ਗਿਆਰਾਂ ਵਜੇ ਤੋਂ ਬਾਅਦ ਦੀ ਗੱਲ ਹੈ, ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਹੋਇਆ ਜੀ।
ਨਹੀਂ, ਜਿਸ ਤਰ੍ਹਾਂ ਦਿਨ ਦਿਹਾੜੇ ਇਸ ਤਰ੍ਹਾਂ ਦੀ ਵਾਰਦਾਤ ਹੋਣਾ
ਬਹੁਤ ਮਾੜੀ ਗੱਲ ਹੈ ਜੀ, ਪ੍ਰਸ਼ਾਸਨ ਨੂੰ ਚਾਹੀਦਾ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਕੋਈ ਬੰਦਾ ਅੱਜ ਆਪਦੇ ਜਵਾਕ ਪਾਲ ਰਿਹਾ, ਉਹ ਪਾਲ ਨਹੀਂ ਸਕਦਾ ਜੀ। ਇਹੋ ਜਿਹੇ ਹਾਲਾਤ ਹੋਏ ਪਏ ਨੇ ਜੀ।
ਕੋਈ ਅਧਿਕਾਰੀ ਮੌਕੇ ਤੇ ਪੁਲਿਸ ਦਾ ਆਇਆ?
ਨਹੀਂ, ਪੁਲਿਸ ਅਧਿਕਾਰੀ ਆ ਗਏ ਸੀਗੇ ਜੀ, ਉਹ ਫੜ ਕੇ ਲੈ ਗਏ। ਜਿਹੜਾ ਅਸੀਂ ਬੰਦਾ ਫੜਿਆ ਸੀਗਾ, ਉਹਨੂੰ ਲੈ ਚੁੱਕੇ ਨੇ ਜੀ, ਫੜ ਕੇ ਲੈ ਗਏ ਆਪਦੀ ਹਿਰਾਸਤ 'ਚ। ਅਸੀਂ ਹੁਣ ਇਹ- ਇੱਧਰ ਡਾਕਟਰੀ ਕਾਰਵਾਈ ਕਰਵਾਉਣ ਆਏ ਹਾਂ ਜੀ। ਉਹਨਾਂ ਕੋਲੋਂ ਇੱਕ ਤਾਂ ਪਿਸਟਲ ਜਿਹੜਾ ਸੀਗਾ ਜੀ, ਉਹ ਤਾਂ ਮੁੰਡਾ ਲੈ ਕੇ ਭੱਜ ਗਿਆ। ਦੂਜਾ ਇਹਦੇ ਕੋਲੇ ਰੌਂਦਾ ਵਾਲਾ ਪਟਾ ਜੀ, ਲਾਇਸੈਂਸੀ ਅਸਲਾ ਇਹਨਾਂ ਕੋਲੇ। ਇਹ ਆਪਦਾ ਨਾਂ ਲਖਵੀਰ ਦੱਸਦਾ ਜੀ, ਲਾਇਸੈਂਸ ਤੇ ਵੀ ਲਖਵੀਰ ਨਾਂ ਲਿਖਿਆ ਹੋਇਆ ਜੀ। ਉਹ ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਮੁਲਾਜ਼ਮਾਂ ਨੂੰ ਸਪੁਰਦ ਕਰਤਾ ਜੀ।
ਹਾਂ ਸਰ, ਦੀਪਨਗਰ ਵਿਖੇ ਅਹ, ਪਿਸਤੌਲ ਦੀ ਨੋਕ ਤੇ ਲੁੱਟ ਖੋਹ ਹੋਈ ਹੈ, ਕੀ ਮਾਮਲਾ ਤੇ ਕੀ ਕਾਰਵਾਈ?
ਅੱਜ ਸਾਡੀ ਇੱਕ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀ ਕਿ ਉੱਥੇ ਦੀਪਨਗਰ ਇੱਕ ਨਰੇਸ਼ ਕੁਮਾਰ ਵਿੱਕੀ, ਜਿਹਦੀ ਮੋਬਾਈਲਾਂ ਦੀ ਤੇ ਇਲੈਕਟ੍ਰੋਨਿਕਸ ਦੀ ਦੁਕਾਨ ਹੈ, ਜਦੋਂ ਆਪਣੀ ਦੁਕਾਨ ਤੇ ਬੈਠਾ ਸੀ ਤਾਂ ਉੱਥੇ ਤਿੰਨ ਵਿਅਕਤੀ, ਜਿਨ੍ਹਾਂ 'ਚ ਲਖਵੀਰ ਸਿੰਘ ਲੱਖੂ ਸਨ of Sadhu Singh Naruana ਪਿੰਡ ਦਾ, ਬਿੱਲਾ ਇਲਿਸ ਭੁਪਿੰਦਰ ਬੰਗੀ ਨਗਰ ਦਾ ਤੇ ਬਿਕਰਮਜੀਤ ਸਿੰਘ ਕ੍ਰਿਸ਼ਨਾ ਕਲੋਨੀ ਦਾ, ਇਹ ਉਹਦੀ ਦੁਕਾਨ ਤੇ ਲੁੱਟ ਖੋਹ ਦੀ ਨੀਅਤ ਨਾਲ ਆਏ ਤੇ ਉੱਥੋਂ ਪੈਸੇ ਲੁੱਟਣ ਲੱਗੇ ਤਾਂ ਉਹਦੇ ਇੱਕ ਸੂਆ ਮਾਰ ਕੇ ਇੰਜਰਡ ਵੀ ਕੀਤਾ ਹੈ। ਜਦੋਂ ਮ- ਉਸੇ ਦੌਰਾਨ ਜਿਹੜੀ ਜਿਹੜੀ ਸਾਡੀ ਪੁਲਿਸ ਪਾਰਟੀ ਸੀ ਮੌਕੇ ਤੇ ਚਲੀ ਗਈ ਤੇ ਜਿਹੜਾ ਲਖਵੀਰ ਲੱਖੂ ਆ ਨਰੂਆਣੇ ਦਾ, ਉਹਨੂੰ ਕਾਬੂ ਕਰ ਲਿਆ ਗਿਆ ਜੀ। ਜਿਹੜੇ ਦੋ ਬੰਦੇ ਸੀਗੇ ਭੁਪਿੰਦਰ ਬਿੱਲਾ ਤੇ ਬਿਕਰਮਜੀਤ, ਉਹ ਮੌਕੇ ਤੋਂ ਭੱਜ ਗਏ ਆ। ਉਹਨਾਂ ਵਾਸਤੇ ਅਲੱਗ-ਅਲੱਗ ਪਾਰਟੀਆਂ ਬਣਾਈਆਂ, ਜਿਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਜਿਹੜਾ ਲਖਵੀਰ ਲੱਖੂ ਨੂੰ ਕਾਬੂ ਕਰ ਲਿਆ ਗਿਆ, ਜਿਨ੍ਹਾਂ ਦੇ ਖਿਲਾਫ ਅਸੀਂ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾਵੇਗੀ।
ਦਾਖਲ ਵਗੈਰਾ ਵੀ ਹੋਇਆ ਸਰ?
ਹਾਂਜੀ, ਇਹ 'ਚ ਨਰੇਸ਼ ਕੁਮਾਰ ਵਿੱਕੀ ਆ ਉਹ ਜਿਹੜਾ ਐਡਮਿਟ ਹੋਇਆ ਤੇ ਉਹਦਾ ਬਿਆਨ ਲਏ ਜਾ ਰਹੇ ਨੇ। ਬਿਆਨ ਤੋਂ ਬਾਅਦ ਜਿਹੜੀ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਸਖਤ ਕਾਰਵਾਈ ਕੀਤੀ ਜਾਵੇਗੀ।
ਅਹ, ਪਤਾ ਲੱਗਿਆ ਮੁੱਢਲੇ ਹਾਲਾਤ ਵੀ ਜਿਹੜਾ ਅਸਲਾ ਸੀ ਉਹ ਲਾਇਸੈਂਸੀ ਸੀ ਕਿ ਦੂਸਰਾ ਸੀ?
ਨਹੀਂ, ਉਹ ਤਫਤੀਸ਼ ਦਾ ਵਿਸ਼ਾ, ਜਿਹੜੇ ਬੰਦੇ ਕਾਬੂ ਕੀਤੇ ਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਕਾਬੂ ਕਰਨ ਤੋਂ ਬਾਅਦ ਜਿਹੜਾ ਫਿਰ ਹੀ ਪਤਾ ਲੱਗੂਗਾ ਵੀ ਇਹ ਅਸਲਾ ਲਾਇਸੈਂਸੀ ਹੈ ਜਾਂ ਦੇਸੀ ਹੈ ਜਾਂ ਨਜਾਇਜ਼ ਹੈ।